ਆਜ਼ਾਦੀ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਦੇਸ਼ ਦੇ ਇਤਿਹਾਸ 'ਚ ਸਭ ਤੋਂ ਵੱਡੀ ਸਿਹਤ ਕ੍ਰਾਂਤੀ ਜੋ ਕੋਈ ਰਾਜ, ਕੋਈ ਸਰਕਾਰ ਨਹੀਂ ਕਰ ਸਕੀ, ਉਹ ਆਪ ਦੀ ਪੰਜਾਬ ਸਰਕਾਰ ਨੇ ਕਰ ਦਿਖਾਇਆ। ਜੀ ਹਾਂ, ਸਰਦਾਰ ਭਗਵੰਤ ਸਿੰਘ ਮਾਨ ਨੇ ਕਰ ਦਿਖਾਇਆ। ਬਿਨਾਂ ਕਿਸੇ ਰਜਿਸਟ੍ਰੇਸ਼ਨ, ਬਿਨਾਂ ਕਿਸੇ ਸ਼ਰਤ 3 ਕਰੋੜ ਪੰਜਾਬੀਆਂ ਨੂੰ 10 ਲੱਖ ਰੁਪਏ ਤੱਕ ਦਾ ਹੈਲਥ ਕਾਰਡ, 65 ਲੱਖ ਪਰਿਵਾਰਾਂ ਨੂੰ ਮਿਲੇਗਾ ਸਿੱਧਾ ਫਾਇਦਾ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਿਹਤ ਸੇਵਾਵਾਂ ਦੇ ਖੇਤਰ ਦੇ ਵਿੱਚ ਇਹ ਇੱਕ ਬਹੁਤ ਵੱਡੀ ਉਪਲਬਧੀ ਹੈ ਤੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਅਧੀਨ ਕਵਰ ਵਿਅਕਤੀਆਂ ਨੂੰ ਆਪਣੇ ਇਲਾਜ ਲਈ ਕੋਈ ਪੈਸਾ ਖਰਚ ਨਹੀਂ ਕਰਨਾ ਪਵੇਗਾ। ਅਕਸਰ ਹੀ ਬਿਮਾਰੀ ਦੀ ਸੂਰਤ 'ਚ ਲੋੜਵੰਦ ਪਰਿਵਾਰਾਂ ਦੀ ਸਾਰੀ ਜਮ੍ਹਾਂ ਪੂੰਜੀ ਇਲਾਜ ਤੇ ਹੀ ਖਰਚ ਹੋ ਜਾਂਦੀ ਸੀ, ਪਰ ਹੁਣ ਇਹ ਰਾਸ਼ੀ ਲੋਕ ਆਪਣੇ ਪਰਿਵਾਰਾਂ ਦੀ ਬਿਹਤਰੀ ਲਈ ਖਰਚ ਕਰ ਸਕਦੇ ਨੇ। ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਇਸ ਯੋਜਨਾ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਵੱਡਾ ਲਾਭ ਮਿਲੇਗਾ। ਇਸ ਯੋਜਨਾ ਦੇ ਲਾਗੂ ਹੋਣ ਤੋਂ ਬਾਅਦ ਆਮ ਲੋਕਾਂ ਦਾ ਕੀ ਕਹਿਣਾ, ਤੁਸੀਂ ਖੁਦ ਸੁਣੋ।
ਜਿਹੜੀ ਮੁੱਖ ਮੰਤਰੀ ਨੇ ਜਿਹੜੀ ਸਾਹਿਬ ਨੇ ਜਿਹੜੀ ਸਿਹਤ ਬੀਮਾ ਯੋਜਨਾ ਕੀਤੀ ਹੈ, ਇਹ ਸਾਰਿਆਂ ਵਾਸਤੇ ਹੀ ਹੈ। ਹਰੇਕ ਵਰਗ ਨੂੰ ਇਹਦਾ ਲਾਭ ਮਿਲੇ ਤੇ ਉਹਨਾਂ ਨੇ ਕੋਈ ਇਹ ਨਹੀਂ ਸੋਚਿਆ ਵੀ ਇਸ ਪਾਰਟੀ ਦਾ ਹੈ ਜਾਂ ਉਸ ਦਾ ਹੈ, ਸਾਰਿਆਂ ਵਾਸਤੇ ਹੀ ਹੈ। ਜਿਹੜਾ ਵੀ ਵਰਗ ਹੈ, ਅਬੋਹਰ ਦੇ ਰਹਿਣ ਵਾਲੇ ਹੈ, ਜੋ ਵੀ ਹੈ, ਸਾਰਿਆਂ ਵਾਸਤੇ ਹੀ ਹੈ ਤੇ ਬਹੁਤ ਵਧੀਆ ਕੰਮ ਹੈ।
ਜਿਹੜੀ ਸਰਕਾਰ ਨੇ ਇਹ ਯੋਜਨਾ, ਮੁੱਖ ਮੰਤਰੀ ਸਿਹਤ ਯੋਜਨਾ ਬਣਾਈ ਹੈ, ਉਹਨਾਂ ਦਾ ਲਾਭ ਪੂਰਾ ਪੰਜਾਬ ਵਾਸੀ ਵੱਧ ਚੜ੍ਹ ਕੇ ਖੁਸ਼ੀਆਂ ਨਾਲ ਲੈ ਰਿਹਾ। ਐਸੀ ਸਕੀਮ ਹਿੰਦੁਸਤਾਨ ਦੇ ਵਿੱਚ ਕਿਸੇ ਕੋਲ ਵੀ ਨਹੀਂ ਦਿੱਤੀ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਜੀ ਆਯੁਸ਼ਮਾਨ ਯੋਜਨਾ, ਜਿਹੜਾ ਹੈਲਥ ਕਾਰਡ ਚੱਲ ਰਿਹਾ ਸੀ, ਉਹ ਵੀ ਇਹਦੇ ਸਾਹਮਣੇ ਕੁਛ ਨਹੀਂ, ਕਿਉਂਕਿ ਉਸ ਆਯੁਸ਼ਮਾਨ ਕਾਰਡ ਦੇ ਵਿੱਚ ਕਾਫੀ ਦਿੱਕਤਾਂ ਸੀ। ਨੀਲੇ ਕਾਰਡ ਵਾਲੇ ਨੂੰ ਦੇਣੀ ਹੈ ਤੇ ਇਹਨੂੰ ਦੇਣੀ ਹੈ, ਜੇ ਫਾਰਮ ਵਾਲੇ ਨੂੰ ਦੇਣੀ ਹੈ, ਇਹਨੂੰ ਨਹੀਂ ਮਿਲਣਾ। ਪਰ ਮੁੱਖ ਮੰਤਰੀ ਸਾਡੇ ਭਗਵੰਤ ਸਿੰਘ ਮਾਨ ਨੇ ਸਭ ਕੁਝ ਓਪਨ ਕਰਤਾ। ਕੋਈ ਵੀ ਅਮੀਰ, ਕੋਈ ਵੀ ਗਰੀਬ, ਕੋਈ ਵੀ ਭਾਜਪਾ, ਕੋਈ ਵੀ ਅਕਾਲੀ, ਕੋਈ ਵੀ ਕਾਂਗਰਸ, ਕੋਈ ਵੀ ਆਮ ਆਦਮੀ ਪਾਰਟੀ, ਸਭ ਨੂੰ ਇਸ ਦਾ ਲਾਭ, ਮੁੱਖ ਮੰਤਰੀ ਸਿਹਤ ਯੋਜਨਾ ਦਾ ਲਾਭ ਮਿਲੇਗਾ। ਇਹਦੇ ਵਿੱਚ 800 ਦੇ ਕਰੀਬ ਹਸਪੀਟਲ ਸਰਕਾਰ ਨੇ ਟਾਈ ਅਪ ਕੀਤੇ ਨੇ। ਤੁਸੀਂ ਜਾਣਾ ਹੈ, ਆਪਣਾ ਇਲਾਜ ਕਰਾ ਕੇ ਆ ਜਾਣਾ ਹੈ ਤੇ ਸਰਕਾਰ ਉਹਦਾ ਪੈਸਾ ਦੇਗੀ, ਤੁਹਾਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ। ਇਹ ਕੈਸ਼ਲੈਸ ਇੰਸ਼ੋਰੈਂਸ ਹੈਗਾ, ਜਿਵੇਂ ਪ੍ਰਾਈਵੇਟ ਕੰਪਨੀਆਂ ਉਸੇ ਤਰ੍ਹਾਂ ਦਾ। ਇਹਦੇ ਤੇ ਬੱਚੇ, ਨਵ ਜਨਮ ਬੱਚੇ ਤੋਂ ਲੈ ਕੇ 100 ਸਾਲ ਦੇ ਬੁੱਢੇ ਤੱਕ ਦਾ ਇੰਸ਼ੋਰੈਂਸ ਇਹਦੇ ਵਿੱਚ ਹੈਗਾ।
ਕਈ ਕੰਪਨੀਆਂ ਦਾ ਜਿਹੜਾ ਹੁੰਦਾ ਸੀ ਵੀ 60 ਸਾਲ ਤੋਂ ਬਾਅਦ ਨਹੀਂ ਦੇਣਾ, 70 ਸਾਲ ਤੋਂ ਬਾਅਦ ਨਹੀਂ ਦੇਣਾ, ਇਹਦੇ ਸਾਰੇ ਓਪਨ ਹੈ। ਬੱਚਾ ਹੈ, ਬੁੱਢਾ ਹੈ, ਜਵਾਨ ਹੈ, ਸਭ ਨੂੰ ਇਸ ਦਾ ਮੁੱਖ ਮੰਤਰੀ ਸਿਹਤ ਯੋਜਨਾ ਦਾ ਲਾਭ ਮਿਲਣਾ ਹੈ ਤੇ ਹਰ ਹਸਪੀਟਲ 'ਚ ਮਿਲਣਾ ਹੈ। ਇਹਦੇ ਵਿੱਚ ਇੱਕ ਗੱਲ ਹੋਰ ਜਤਿਨ ਜੀ, ਇਹਦੇ ਵਿੱਚ 2500 ਬਿਮਾਰੀਆਂ ਐਡ ਹੈਗੀਆਂ ਨੇ। ਆਯੁਸ਼ਮਾਨ ਕਾਰਡ ਦੇ ਵਿੱਚ ਮਿਨੀਮਮ ਬਿਮਾਰੀਆਂ ਸੀ ਕੈਂਸਰ ਜਾਂ ਹਾਰਟ ਦਾ ਜਾਂ ਕਿਡਨੀ ਦਾ, ਛੋਟੀ ਮੋਟੀਆਂ ਬਿਮਾਰੀਆਂ ਨੂੰ ਕਵਰ ਨਹੀਂ, ਇਹਦੇ ਵਿੱਚ ਛੋਟੀ ਬਿਮਾਰੀ ਵੀ ਕਵਰ ਕੀਤੀ ਗਈ ਹੈ। ਤੁਸੀਂ ਇਲਾਜ ਕਰਾਉਣ ਜਾਣਾ, ਪ੍ਰਾਈਵੇਟ ਹਸਪੀਟਲ ਜਾਓ, ਸਰਕਾਰੀ ਜਾਓ, ਪੀਜੀਆਈ ਜਾਓ, ਏਮਸ ਜਾਓ, ਸਾਰੇ ਹਸਪੀਟਲ ਇਸ ਸਰਕਾਰ ਨੇ ਆਪਣੇ ਨਾਲ ਟਾਈ ਅਪ ਕੀਤੇ ਨੇ। ਸਰਕਾਰ ਨੇ ਇਹਦਾ ਪੈਸਾ ਇੰਸ਼ੋਰੈਂਸ ਕੰਪਨੀ ਨੂੰ ਪੇ ਕਰਤਾ। ਹਰ ਉਸ ਇੰਸ਼ੋਰੈਂਸ ਕੰਪਨੀ ਨਾਲ ਟਾਈ ਅਪ ਕੀਤਾ ਹੈ। ਇੰਸ਼ੋਰੈਂਸ ਕੰਪਨੀ ਨਾਲ ਟਾਈ ਅਪ ਹੈਗਾ ਤੇ ਇਹਦੇ ਵਿੱਚ ਕਿਸੇ ਵੀ ਹਸਪੀਟਲ ਨੂੰ ਵੀ ਦਿੱਕਤ ਨਹੀਂ ਆਣੀ। ਆਪਣਾ ਤੁਸੀਂ ਆਰਾਮ ਦੇ, ਭਗਵਾਨ ਨਾ ਕਰੇ ਕਿਸੇ ਨੂੰ ਇਸ ਬਿਮਾਰੀਆਂ ਦਾ ਮੁਸੀਬਤ ਪਵੇ, ਪਰ ਪਏਗੀ ਤਾਂ ਉਹਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਸਰਕਾਰ ਉਹਦੇ ਘਰ 10 ਲੱਖ ਰੁਪਏ ਦੇ ਕੇ ਜਾ ਰਹੀ ਹੈ। ਹਰ ਪਰਿਵਾਰ ਨੂੰ 10 ਲੱਖ ਰੁਪਏ ਦੀ ਸਹੂਲੀਅਤ ਇੱਕ ਬਹੁਤ ਵੱਡੀ ਸਹੂਲੀਅਤ ਹੁੰਦੀ ਹੈ। ਜਿੰਦੇ ਘਰ ਪੈਸਾ ਨਹੀਂ ਹੁੰਦਾ, ਜਿੰਦੇ ਘਰ ਬਿਮਾਰੀ ਆ ਜਾਂਦੀ ਹੈ ਤੇ ਉਹਦੇ ਵਾਸਤੇ ਮਰਨ ਹੋ ਜਾਂਦਾ ਹੈ। ਜਦ ਇਨਸਾਨ ਕੋਲੋਂ ਪੈਸਾ ਹੁੰਦਾ ਨਾ, ਅਗਰ ਉਹਦੇ ਘਰ ਬਿਮਾਰੀ ਹੈ ਤਾਂ 50% ਬਿਮਾਰੀ ਤਾਂ ਉਸੇ ਟਾਈਮ ਖਤਮ ਹੋ ਜਾਂਦੀ ਹੈ ਵੀ ਸਾਡੇ ਕੋਲ ਇਲਾਜ ਵਾਸਤੇ ਪੈਸਾ ਹੈ। ਤੇ ਸਰਕਾਰ ਨੇ ਇਹ ਕੰਮ ਪੂਰਾ ਕਰ ਦਿੱਤਾ ਹੈ, ਉਹਨੂੰ ਪੈਸਾ ਦੇ ਤਾ, 10 ਲੱਖ ਥੋੜਾ ਨਹੀਂ ਸਰ। ਤਾਂ ਸਰਕਾਰ ਦੀਆਂ ਨੀਤੀਆਂ ਬਹੁਤ ਹੀ ਅੱਛੀਆਂ ਨੇ। ਅਸੀਂ ਸਰਕਾਰ ਤੋਂ ਜੋ ਉਮੀਦਾਂ ਲਾਈਆਂ ਸੀ, ਉਸ ਤੋਂ ਵੱਧ ਚੜ੍ਹ ਕੇ ਕੰਮ ਕਰ ਰਹੀ ਹੈ। ਧੰਨਵਾਦ।